ਔਰ ਉਹਨਾਂ ਨੇ ਦੇਣਾ ਲੈਣਾ ਕੀ ਸੀਗਾ, ਉਹ ਦੇਖ ਕੇ ਗਏ, ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ੍ਹ ਆਏ ਆ, ਇਹ ਜਿਹੜੀ ਨਾਜਾਇਜ਼ ਮਾਈਨਿੰਗ ਹੋਈ ਆ, ਉਹਦੇ ਕਰਕੇ ਹੜ੍ਹ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਹਾਂ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ। ਅਸੀਂ ਰਾਵੀ ਦਰਿਆ ਦੇ ਕੰਢੇ ਤੇ ਹਾਂ ਸਰ। ਮੇਰਾ ਸ਼ਿਵਰਾਜ ਚੌਹਾਨ ਜੀ ਨੂੰ ਕਹਿਣਾ ਹੈ, ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਰਾਵੀ 'ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ। ਗਰਾਊਂਡ ਤੇ ਤੁਸੀਂ ਆਏ ਹੋ, ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ। ਤੁਸੀਂ ਕਲੀਅਰ ਕਰੋ ਕਿ ਰਾਵੀ ਦਰਿਆ 'ਚ ਕਿੱਥੇ ਮਾਈਨਿੰਗ ਹੋਈ ਹੈ। ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ, ਫੌਜ ਲੱਗੀ ਆ। ਸਰ, ਫੌਜ ਤੇ ਬੀਐਸਐਫ ਦੇ ਹੁੰਦਿਆਂ ਮਾਈਨਿੰਗ ਹੋ ਗਈ, ਇਹਦਾ ਮਤਲਬ ਫਿਰ ਕੇਂਦਰ ਸਰਕਾਰ ਨੂੰ ਪਤਾ ਸੀਗਾ। ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ੍ਹ ਆਏ ਆ, ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ। ਔਰ ਇਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰਨ ਦੇ ਰੌ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਲਈ ਤਿਆਰ ਨਹੀਂ ਹੈ। ਅੱਜ ਸਵੇਰੇ ਦੇਸ਼ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ ਦਾ ਅੱਜ ਬਿਆਨ ਆਇਆ, ਜਿਹੜੇ ਦੋ ਦਿਨ ਪਹਿਲਾਂ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ। ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ, ਕਿਉਂਕਿ ਅਸੀਂ ਬਾਰਡਰ ਤੇ ਹਾਂ, ਸਾਨੂੰ ਮਤਲਬ ਸਪੈਸ਼ਲ ਕੈਟਾਗਰੀ 'ਚ ਰੱਖ ਕੇ ਜਿਹੜਾ ਉਹ ਦੋ ਹਜ਼ਾਰ ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ, ਕਿਉਂਕਿ ਅਜਨਾਲੇ 'ਚ ਬਹੁਤ ਬੁਰੀ ਹਾਲਤ ਹੋ ਗਈ ਹੈ। ਪਰ ਉਹਨਾਂ ਨੇ ਦੇਣਾ ਲੈਣਾ ਕੀ ਸੀਗਾ, ਉਹ ਦੇਖ ਕੇ ਗਏ, ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ੍ਹ ਆਏ ਆ, ਇਹ ਜਿਹੜੀ ਨਾਜਾਇਜ਼ ਮਾਈਨਿੰਗ ਹੋਈ ਆ, ਉਹਦੇ ਕਰਕੇ ਹੜ੍ਹ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਹਾਂ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਹਕੀਕਤਾਂ ਤੋਂ ਬਹੁਤ ਦੂਰ। ਇਹਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ, ਕੋਈ ਰੀਅਲ ਗਰਾਊਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ।
ਅਸੀਂ ਰਾਵੀ ਦਰਿਆ ਦੇ ਕੰਢੇ ਤੇ ਹਾਂ ਸਰ। ਮੇਰਾ ਸ਼ਿਵਰਾਜ ਚੌਹਾਨ ਜੀ ਨੂੰ ਕਹਿਣਾ ਹੈ, ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਰਾਵੀ 'ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ, ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ। ਕਿਉਂ? ਕਿਉਂਕਿ ਰਾਵੀ ਦਰਿਆ ਤੋਂ ਪੰਜ ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਹੈ ਉਹ ਪਾਬੰਦੀ ਲਾਈ ਹੈ। ਮੇਰੀ ਜਾਣਕਾਰੀ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲੋਂ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ। ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ, ਉਹਨਾਂ ਨੇ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕਿ ਅਸੀਂ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨ ਦਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ, ਆਗਿਆ ਨਹੀਂ ਦੇ ਸਕਦੇ। ਹੁਣ ਪਿਛਲੇ ਪੰਜ ਛੇ ਮਹੀਨਿਆਂ 'ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਰਾਵੀ ਦਰਿਆ, ਸਤਲੁਜ ਦਾ ਕੁਝ ਹਿੱਸਾ, ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਹੈ। ਅਸੀਂ ਕਹਿ ਕੇ ਕਹਾ ਕੇ ਮੈਂ ਖੁਦ ਬ੍ਰਿਗੇਡੀਅਰ ਸਾਹਿਬ ਨਾਲ ਮੀਟਿੰਗ ਕਰਕੇ ਗੁਰਦਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਕੇ ਉਹਨਾਂ ਕੋਲ ਡੀਸਿਲਟਿੰਗ ਦੀ ਮਤਲਬ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸਿਲਟਿੰਗ ਤੇ ਕਰ ਲੈਣ ਦਿਓ ਯਾਰ, ਸਫਾਈ ਤੇ ਕਰ ਲੈਣ ਦਿਓ। ਉਹ ਉਹਨਾਂ ਨੇ ਇੱਕ ਸਾਨੂੰ ਦੋ ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਕਰ ਲਓ। ਉਹ ਸਰਕਾਰ ਨੇ ਅਜੇ ਟੈਂਡਰ ਲਾਏ ਆ, ਉਹ ਟੈਂਡਰ ਵੀ ਅਕਤੂਬਰ ਤੋਂ ਜਾ ਕੇ ਸ਼ੁਰੂ ਹੋਣੇ ਆ, ਕਿਉਂਕਿ ਦਸਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੁੰਦੇ ਆ। ਸੋ ਮੈਂ ਚੌਹਾਨ ਸਾਹਿਬ ਨੂੰ ਕਹਿੰਦਾ ਕਿ ਸਰ, ਗਰਾਊਂਡ ਤੇ ਤੁਸੀਂ ਆਏ ਹੋ ਪਰ ਗਰਾਊਂਡ ਦੀ ਰਿਪੋਰਟ ਨਹੀਂ ਲੈ ਕੇ ਗਏ। ਤੁਸੀਂ ਕਲੀਅਰ ਕਰੋ ਕਿ ਰਾਵੀ ਦਰਿਆ 'ਚ ਕਿੱਥੇ ਮਾਈਨਿੰਗ ਹੋਈ ਹੈ। ਰਾਵੀ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ, ਫੌਜ ਲੱਗੀ ਆ। ਸਰ, ਫੌਜ ਤੇ ਬੀਐਸਐਫ ਦੇ ਹੁੰਦਿਆਂ ਮਾਈਨਿੰਗ ਹੋ ਗਈ, ਇਹਦਾ ਮਤਲਬ ਫਿਰ ਕੇਂਦਰ ਸਰਕਾਰ ਨੂੰ ਪਤਾ ਸੀਗਾ। ਸਾਨੂੰ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਸਾਡੀ ਸਰਕਾਰ ਨੂੰ ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ, ਸਾਨੂੰ ਤਾਂ ਆਗਿਆ ਨਹੀਂ ਦਿੰਦੇ। ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਦੇ ਨਾਲ ਜਿਹੜਾ ਹੜ੍ਹ ਆਏ ਆ, ਇਹ ਬਹੁਤ ਹੀ ਘਟੀਆ ਬਿਆਨ ਹੈ ਉਹਨਾਂ ਦਾ। ਔਰ ਇਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ਧੱਕਾ ਕਰਨ ਦੇ ਰੌਂ ਦੇ ਵਿੱਚ ਹੈ। ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਲਈ ਤਿਆਰ ਨਹੀਂ ਹੈ। ਮੈਂ ਤੁਹਾਨੂੰ ਇੱਕ ਦਿਖਾਉਣਾ, ਇਹ ਮਤਲਬ ਮੇਰੇ ਕੋਲ ਤਸਵੀਰ ਹੈ। ਇਹ ਸੀ ਆਰ ਪਾਟਲ ਸਾਹਿਬ ਜਿਹੜੇ ਦਰਿਆਵਾਂ ਬਾਰੇ ਮੰਤਰੀ ਆ, ਉਹਨਾਂ ਨਾਲ ਮੈਂ ਦੋ ਤਰੀਕ ਨੂੰ ਮੀਟਿੰਗ ਕਰਕੇ ਆਏ, ਦੋ ਜੁਲਾਈ ਨੂੰ। ਇਹ ਅਸੀਂ ਇੱਕ ਪੰਜਾਬ ਸਰਕਾਰ ਨੇ ਦਰਿਆਵਾਂ ਦੇ ਉੱਤੇ ਜਿਹੜੀ ਬੀਓਪੀ ਹੈ, ਜਿਹੜੀਆਂ ਇਹ ਬੀਐਸਐਫ ਦੀਆਂ ਪੋਸਟਾਂ ਜਿੱਥੇ ਜਿੱਥੇ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ ਇੱਕ ਸੌ ਸੱਤਰ ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਨੇ ਉਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ ਚਾਲੀ ਕਰੋੜ ਰੁਪਈਆ ਸਾਡੀਆਂ ਬਾਰਾਂ ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਢੇ ਤੇ, ਜਿਹੜਾ ਜਿਨ੍ਹਾਂ ਦੇ ਪੈਸੇ ਬਣਦੇ ਸੀਗੇ ਚਾਲੀ ਕਰੋੜ ਰੁਪਈਆ। ਤੇ ਮੈਂ ਪਾਟਲ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ, ਮੈਂ ਲੈਟਰ ਦਿੱਤੀ ਉਹਨਾਂ ਨੂੰ ਲਿਖ ਕੇ, ਬੜੀ ਵਧੀਆ ਮੀਟਿੰਗ ਹੋਈ। ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦਿਓ, ਦੂਜੀ ਗੱਲ ਜੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਰਾਵੀ 'ਚ ਬਹੁਤ ਵੱਡੇ ਹੜ੍ਹ ਆ ਜਾਣੇ ਆ, ਤੁਹਾਡੀਆਂ ਪੋਸਟਾਂ ਪਾਸਟਾਂ ਸਭ ਰੁੜ ਜਾਣੀਆਂ, ਸਾਨੂੰ ਪੈਸੇ ਦਿਓ, ਸਾਡਾ ਚਾਲੀ ਕਰੋੜ ਰੁਪਈਆ ਬਣਦਾ, ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ। ਸਰ ਅੱਜ ਵੇਖ ਲਓ ਕਿੰਨੀ ਤਰੀਕ ਹੋ ਗਈ ਆ, ਅਜੇ ਤੱਕ ਇੱਕ ਦਵਾਨੀ ਨਹੀਂ ਆਈ। ਸੱਤ ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ ਮਾਰ ਕੇ ਹੰਭ ਗਏ। ਸੱਤ ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਭ ਗਏ, ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ। ਉਲਟਾ ਚੌਹਾਨ ਸਾਹਿਬ ਕਹੀ ਜਾਂਦੇ ਮਾਈਨਿੰਗ ਹੋ ਗਈ ਆ ਜੀ ਉੱਥੇ। ਸਰ ਮਾਈਨਿੰਗ ਕਿੱਥੋਂ ਹੋ ਗਈ? ਮੈਨੂੰ ਤਾਂ- ਮੈਂ ਤਾਂ ਬੜਾ ਹੈਰਾਨ ਹੈ ਕਿ ਰਾਵੀ 'ਚ ਕਿੱਥੇ ਮਾਈਨਿੰਗ ਹੋਈ ਆ। ਜੇ ਰਾਵੀ 'ਚ ਮਾਈਨਿੰਗ ਹੋਈ ਆ ਤੇ ਇਹਦਾ ਮਤਲਬ ਇਹਨਾਂ ਨੂੰ ਪਤਾ ਹੀ, ਕਿਉਂਕਿ ਉੱਥੇ ਫੌਜ ਤੇ ਬੀਐਸਐਫ ਲੱਗੀ ਆ। ਔਰ ਮੈਂ ਮਤਲਬ ਇਹ ਕਹਿੰਦਾ ਕਿ ਯਾਰ ਕੇਂਦਰ ਸਰਕਾਰ ਕੋਈ ਮਦਦ ਕਰਨ ਦੀ ਬਜਾਏ, ਕੋਈ ਪੈਸਾ ਦੇਣ ਦੀ ਬਜਾਏ, ਦਰਿਆਵਾਂ ਨੂੰ ਕਲੀਨ ਕਰਨ ਦੀ ਬਜਾਏ, ਦਰਿਆਵਾਂ ਦਾ ਸਾਰਾ ਪੈਸਾ, ਉਦੋਂ ਮੈਂ ਪਾਇਲਟ ਨੂੰ ਕਿਹਾ, ਪਾ- ਪਾਟਲ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਹੈ, ਸਾਡੀਆਂ ਜ਼ਮੀਨਾਂ ਰੁੜ ਗਈਆਂ, ਹੋਰ ਰੁੜ ਗਈਆਂ ਇੰਨੀਆਂ ਜ਼ਮੀਨਾਂ। ਮੈਂ ਕਿਹਾ ਤੇਈ ਚ ਸਾਡੀਆਂ ਜ਼ਮੀਨਾਂ ਰੁੜ ਗਈਆਂ ਸੀਗੀਆਂ, ਸਾਨੂੰ ਉਹਦੇ ਪੈਸੇ ਤੋਂ। ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ। ਆਪਣੇ ਮੈਨੂੰ ਭਾਈ ਸਾਹਿਬ ਦੱਸ ਕੇ ਗਏ ਕਿ ਵੀਹ ਏਕੜ ਜ਼ਮੀਨ ਮੇਰੀ ਰੁੜ ਗਈ ਹੈ ਜੀ, ਪਤਾ ਨਹੀਂ ਲੱਗਾ ਕਿੱਧਰ ਚਲ ਗਈ ਹੈ। ਇੱਕ ਪੈਸਾ ਨਹੀਂ ਮਿਲਿਆ ਦਰਿਆ ਬੁਰਦ ਜ਼ਮੀਨ ਦਾ, ਉਹ ਸੈਂਟਰ ਸਰਕਾਰ ਨੇ ਦੇਣਾ। ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ, ਇੱਕ ਪੈਸਾ ਨਹੀਂ ਮਿਲਿਆ ਡੀਸਿਲਟਿੰਗ ਵਾਸਤੇ। ਤੇ ਸਰ ਤੁਸੀਂ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਜੀ ਨਜਾਇਜ਼ ਮਾਈਨਿੰਗ ਦਾ। ਸੋ ਮੈਂ ਚੌਹਾਨ ਸਾਹਿਬ ਨੂੰ ਬੇਨਤੀ ਕਰੂੰਗਾ, ਸਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਨੂੰ ਉਦੋਂ ਵੀ ਬੇਨਤੀ ਕੀਤੀ ਸਿਆਸਤ ਨਾ ਕਰੋ, ਪੰਜਾਬ ਨਾਲ ਧੱਕਾ ਨਾ ਕਰੋ। ਬੀਜੇਪੀ ਲਗਾਤਾਰ ਧੱਕਾ ਕਰ ਰਹੀ ਹੈ, ਕੇਂਦਰ ਸਰਕਾਰ ਲਗਾਤਾਰ ਧੱਕਾ ਕਰ ਰਹੀ ਆ। ਸਾਡੇ ਜ਼ਖਮਾਂ ਤੇ ਤੁਸੀਂ ਲੂਣ ਪਾ ਰਹੇ ਹੋ ਯਾਰ। ਸਾਡੇ ਲੋਕ ਵਿਚਾਰੇ ਡੁੱਬ ਗਏ, ਘਰ ਬਰਬਾਦ ਹੋ ਗਏ, ਸਭ ਕੁਝ ਬਰਬਾਦ ਹੋ ਗਿਆ। ਉਹਨਾਂ ਨੂੰ ਪੁੱਛੋ ਨਹੀਂ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ? ਉਹ ਪਹਿਲਾਂ ਉਹਨਾਂ ਨੂੰ ਪੁੱਛੋ ਨਹੀਂ ਕਿਸੇ ਨੂੰ ਕਿ ਰਾਵੀ ਦਰਿਆ 'ਚ ਕਦੀ ਮਾਈਨਿੰਗ ਹੋਈ ਆ?
ਯਾਰ, ਨਵੀਂ ਗੱਲ ਸੁਣ ਲਈ ਮੈਂ, ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ। ਉਹਨਾਂ ਦਾ ਬਿਆਨ ਨਿੰਦਣਯੋਗ ਹੈ। ਔਰ ਮੈਂ ਮੰਗ ਕਰੂੰਗਾ ਕਿ ਜੋ ਅਸੀਂ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰ ਵਾਲਿਆਂ ਪੰਜਾਬ ਦਾ, ਜੀਐਸਟੀ ਦਾ, ਆਰਡੀਐਫ ਦਾ, ਐਮਡੀਐਫ ਦਾ, ਸਾਡਾ ਉਹ ਸੱਠ ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ, ਅਸੀਂ ਆਪਣੇ ਪੈਰਾਂ ਤੋਂ ਹੋ ਜਾਈਏ। ਔਰ ਮੈਂ ਤੇ ਆਪਣੇ ਹਲਕੇ ਵਾਸਤੇ ਦੋ ਹਜ਼ਾਰ ਕਰੋੜ ਰੁਪਈਆ ਗਵਰਨਰ ਸਾਹਿਬ ਕੋਲ ਵੀ ਮੰਗਿਆ ਸੀਗਾ ਔਰ ਚੌਹਾਨ ਸਾਹਿਬ ਨੂੰ ਵੀ ਲਿਖਤੀ ਦਿੱਤਾ। ਸਾਨੂੰ ਕੋਈ ਰਿਸਪੌਂਸ ਨਹੀਂ ਆਇਆ ਸਰ। ਕੋਈ ਪੰਜ ਕਰੋੜ ਰੁਪਈਆ ਤੱਕ ਨਹੀਂ ਕਿਤੇ ਭੇਜਿਆ ਸੈਂਟਰ ਗਵਰਨਮੈਂਟ ਨੇ। ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ। ਉੱਥੇ ਲੱਗੇ ਸਾਡੇ ਬਾਬੇ ਵਿਚਾਰੇ, ਲੋਕ ਆਪ ਲੱਗੇ ਆ। ਕੇਂਦਰ ਸਰਕਾਰ ਕਿੱਥੇ ਹੈ ਜੀ? ਸਾਰੀ ਦੁਨੀਆ ਨੂੰ ਪਤਾ ਹੈ ਕਿ ਦਰਿਆਵਾਂ ਦਾ ਮਹਿਕਮਾ, ਦਰਿਆਵਾਂ ਨੂੰ ਜਿਹੜਾ ਪੈਸਾ ਆਉਂਦਾ, ਦਰਿਆਵਾਂ ਦੀ ਮੁਰੰਮਤ ਵਾਸਤੇ, ਉਹਦੀ ਡੀਸਿਲਟਿੰਗ ਲਈ, ਉਹਦੇ ਬੰਨ੍ਹ ਬੰਨਣ ਲਈ ਜਿਹੜਾ ਪੈਸਾ ਆਉਂਦਾ, ਸੈਂਟਰ ਗਵਰਨਮੈਂਟ ਦਿੰਦੀ ਹੈ। ਸਰ, ਸਾਨੂੰ ਪੈਸਾ ਹੀ ਨਹੀਂ ਦਿੱਤਾ। ਕਿੱਥੇ ਆ ਦਿਖਾਉਣ। ਆ ਜਿਹੜਾ ਮੈਂ ਦੱਸਿਆ ਇੱਕ ਸੌ ਸੱਤਰ ਕਰੋੜ ਦਾ ਪ੍ਰਪੋਜ਼ਲ ਭੇਜੀ ਆ ਸੀਐਮ ਸਾਹਿਬ ਨੇ ਦਿੱਲੀ, ਮੈਂ ਕਿਹਾ ਸੱਤ ਮਹੀਨੇ ਪਹਿਲਾਂ ਦੀ, ਮੈਂ ਜਾ ਕੇ ਖੁਦ ਮਿਲ ਕੇ ਆਇਆ, ਇੱਕ ਪੈਸਾ ਨਹੀਂ ਦਿੱਤਾ ਜੀ। ਕਹਿੰਦੇ ਦੇ ਦਿੰਦੇ ਆ ਜੀ, ਕਰ ਦਿੰਦੇ ਆ ਜੀ, ਗੱਲ ਹੀ ਕੋਈ ਨਹੀਂ ਜੀ, ਤੁਹਾਨੂੰ ਦਾਂਗੇ ਜੀ, ਚੰਗਾ ਕੰਮ ਕਰਾਇਓ ਜੀ। ਸਾਨੂੰ ਇੱਕ ਪੈਸਾ ਨਹੀਂ ਮਿਲਿਆ। ਸੋ ਮੈਂ ਸਮਝਦਾ ਕਿ ਚੌਹਾਨ ਸਾਹਿਬ ਨੇ ਸਾਡੇ ਜ਼ਖਮਾਂ ਤੇ ਮਲਮ ਲਾਉਣ ਦੀ ਬਜਾਏ ਜ਼ਖਮਾਂ ਤੇ ਮਿਰਚਾਂ ਪਾ ਗਏ। ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੁੱਧ ਆ। ਉਹਨਾਂ ਦਾ ਬਿਆਨ ਉਹ ਵਿਚਾਰੇ ਹੜ੍ਹ ਪੀੜਤ ਜਿਹੜੇ ਉਡੀਕਦੇ ਆ ਕਿ ਕੋਈ ਪੈਸਾ ਦੇਵੇ ਕੇਂਦਰ ਸਰਕਾਰ, ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ। ਸੋ ਮੈਂ ਸਮਝਦਾ ਕਿ ਬਿਆਨ ਘਟੀਆ, ਨਿੰਦਣਯੋਗ ਹੈ। ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗੀ। ਕੇਂਦਰ ਸਰਕਾਰ ਕੋਈ ਵੀ ਪੰਜਾਬ ਨੂੰ ਪੈਕੇਜ ਦੇਵੇ, ਮੈਂ ਤਾਂ ਹੁਣ ਸੋਚ ਨਹੀਂ ਸਕਦਾ। ਆ ਦਸ ਬਾਰਾਂ ਦਿਨਾਂ ਬਾਅਦ ਸਾਡੇ ਦੇ ਛੱਬੀ ਤਰੀਕ ਨੂੰ ਪਾਣੀ ਆਇਆ ਉਧਰ ਸਤ ਸਤਲੁਜ ਤੇ ਬਿਆਸ ਦਾ ਤੇ ਸੁਲਤਾਨਪੁਰ ਲੋਧੀ ਚ ਦੇਖੋ ਕਿੰਨੇ ਦਿਨਾਂ ਦਾ ਪਾਣੀ ਆਇਆ ਸਰ, ਕੋਈ ਪੈਸਾ ਮਹੀਨੇ ਤੋਂ ਉੱਪਰ ਹੋ ਚੱਲਿਆ, ਇੱਕ ਮਹੀਨਾ ਹੋ ਚੱਲਿਆ, ਕੇਂਦਰ ਸਰਕਾਰ ਨੇ ਇੱਕ ਕਰੋੜ ਰੁਪਈਆ ਨਹੀਂ ਭੇਜਿਆ। ਇੱਕ ਮਹੀਨਾ ਹੋ ਗਿਆ। ਜੋ ਕੁਝ ਕਰ ਰਹੀ ਪੰਜਾਬ ਸਰਕਾਰ ਕਰ ਰਹੀ ਹੈ, ਅੱਜ ਜਿੰਨੀ ਮਦਦ ਕਰ ਰਹੀ ਹੈ ਲੋਕਾਂ ਦੀ, ਜਿੰਨੀ ਵੀ ਅਸੀਂ ਕਰ ਰਹੇ ਹਾਂ ਜਿਸ ਕਪੈਸਿਟੀ ਦੇ ਵਿੱਚ ਹੈ, ਉਹ ਸਾਰੀ ਮਦਦ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ। ਬੀਜੇਪੀ ਫਿਰ ਆਪਣੇ ਉਸੇ ਚਾਲੇ ਤੇ ਆ ਗਈ। ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰ ਰਹੀ ਹੈ, ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਮਖੌਲ ਕਰਨ ਵਾਲੀ ਗੱਲ ਹੈ। ਸੋ ਮੈਂ ਉਹਨਾਂ ਦੇ ਬਿਆਨ ਦੀ ਭਰਪੂਰ ਨਿੰਦਾ ਜਿਹੜੀ ਉਹ ਕਰਦਾ।